ਅਗਰਸੈਨ ਇੰਟਰਨੈਸ਼ਨਲ ਸਕੂਲ ਦਾ ਦਸਵੀਂ ਅਤੇ ਬਾਰ੍ਹਵੀਂ ਦਾ ਨਤੀਜਾ ਸ਼ਾਨਦਾਰ ਰਿਹਾ। ਅੱਜ ਸਕੂਲ ਵਿੱਚ ਵਿਸ਼ੇਸ਼ ਪ੍ਰੋਗਰਾਮ ਕਰਕੇ ਅੱਵਲ ਆਏ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ ਵਜੋਂ ਪਹੁੰਚੇ ਵਿਜ਼ਡਮ ਸਕੂਲ ਦੇ ਚੇਅਰਮੈਨ ਮੋਹਨ ਲਾਲ ਸ਼ਰਮਾ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਗਰਵਾਲ ਧਰਮਸ਼ਾਲਾ ਤੇ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ, ਸਕੂਲ ਦੇ ਪ੍ਰਿੰਸੀਪਲ ਅਨੁਰੁੱਧ ਗਰਗ ਨੇ ਕਿਹਾ ਕਿ ਸਕੂਲ ਦੇ ਵਿਦਿਆਰਥੀਆਂ ਨੇ ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਅੰਕ ਹਾਸਲ ਕੀਤੇ ਹਨ। ਇਸ ਮੌਕੇ ਵਿਜ਼ਡਮ ਸਕੂਲ ਦੇ ਚੇਅਰਮੈਨ ਮੋਹਨ ਲਾਲ ਸ਼ਰਮਾ ਤੇ ਪਵਨ ਸ਼ਾਸਤਰੀ ਨੇ ਕਿਹਾ ਕਿ ਸਕੂਲ ਦੇ ਟੀਚਰ ਤੇ ਪ੍ਰਿੰਸੀਪਲ ਦੀ ਸਖਤ ਮਿਹਨਤ ਕਰਕੇ ਵਿਦਿਆਰਥੀ ਅੱਵਲ ਆਏ ਹਨ। ਇਸ ਮੌਕੇ ਉਹਨਾਂ ਨੇ ਬੱਚਿਆਂ ਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ। ਸਕੂਲ ਦੇ ਪ੍ਰਿੰਸੀਪਲ ਅਨੁਰੁੱਧ ਨੇ ਕਿਹਾ ਕਿ ਟੀਚਰਾਂ, ਬੱਚਿਆਂ ਤੇ ਮਾਪਿਆਂ ਦੀ ਕੜੀ ਮਿਹਨਤ ਸਦਕਾ ਬੱਚਿਆਂ ਨੇ ਕਾਮਯਾਬੀ ਹਾਸਲ ਕੀਤੀ ਏ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਜਿਨ੍ਹਾਂ ਨੇ ਆਪਣੀ ਕੰਟੀਨਿਊਅਸ ਸਿੰਸੀਅਰ ਐਫਰਟਸ ਨਾਲ, ਕੋਸ਼ਿਸ਼ ਨਾਲ, ਪੇਰੈਂਟਸ ਦੇ ਕੋਆਪਰੇਸ਼ਨ ਨਾਲ ਔਰ ਟੀਚਰਸ ਦੀ ਹਾਰਡ ਵਰਕਿੰਗ ਨਾਲ ਔਰ ਮੈਨੇਜਮੈਂਟ ਦੀ ਜਿਹੜਾ ਸਰਵਿਸ ਪ੍ਰੋਵਾਈਡਰ ਉਹਨਾਂ ਦੀ ਇੱਕ ਅੱਛੀ ਕੋਸ਼ਿਸ਼ ਨਾਲ ਤੁਸੀਂ ਅੱਜ ਸਾਰੇ ਐਪਰੀਸ਼ੀਏਸ਼ਨ ਲੈ ਰਹੇ ਹੋ ਔਰ ਸਾਰਿਆਂ ਨੂੰ ਇੱਕ ਬੜੀ ਸੈਟੀਸਫੈਕਸ਼ਨ ਹੈ ਕਿ today we are the achiever। ਤਾਂ ਸਭ ਤੋਂ ਪਹਿਲਾਂ ਮੈਂ ਸਾਰੇ ਬੱਚਿਆਂ ਨੂੰ ਜੀ ਆਇਆਂ ਨੂੰ, ਮੈਨੀ ਮੈਨੀ ਕੰਗ੍ਰੈਚੁਲੇਸ਼ਨਸ, ਔਰ ਮੇਰੀ ਰਿਕੁਐਸਟ ਕਿ ਬੱਚਿਆਂ ਵਾਸਤੇ ਤਾਲੀਆਂ ਵਜਾ ਕੇ ਉਹਨਾਂ ਦਾ ਸਭ ਤੋਂ ਪਹਿਲਾਂ ਤੁਸੀਂ ਐਪਰੀਸ਼ੀਏਟ ਕਰੋ। ਮੈਂ ਕੇਵਲ ਦੋ ਚਾਰ ਮਿੰਟ ਲੈਣੇ ਨੇ। ਮੇਰੀ ਰਿਕੁਐਸਟ ਹੈ ਕਿ ਜਿਹੜੀ ਬੱਚਿਆਂ ਦੇ ਫਿਊਚਰ ਵਾਸਤੇ, ਬੱਚਿਆਂ ਦੇ ਕੈਰੀਅਰ ਵਾਸਤੇ, ਬੱਚਿਆਂ ਦੀ ਫਾਊਂਡੇਸ਼ਨ ਵਾਸਤੇ, ਬੱਚਿਆਂ ਦੀ ਥਰੂ ਐਜੂਕੇਸ਼ਨ ਪਰਵਰਿਸ਼ ਵਾਸਤੇ ਇਸ ਸ਼ਹਿਰ ਦੀ ਕੀ ਇਲਾਕੇ ਦੀ ਸਭ ਤੋਂ ਬੜੀ ਤੇ ਬੜੀ ਸੰਸਥਾ ਕੇ ਅਗਰਵਾਲ ਧਰਮਸ਼ਾਲਾ एवं ਪ੍ਰਬੰਧਕ ਕਮੇਟੀ, ਜਿਨ੍ਹਾਂ ਦਾ ਬੈਸਟ ਸਕੂਲ ਅਗਰਸੈਨ ਇੰਟਰਨੈਸ਼ਨਲ ਪਬਲਿਕ ਸਕੂਲ। ਤਾਂ ਮੈਂ ਸਭ ਤੋਂ ਪਹਿਲਾਂ ਇਸ ਸੰਸਥਾ ਦੇ ਪ੍ਰੈਜ਼ੀਡੈਂਟ ਡਾਕਟਰ ਮਦਨ ਮਿੱਤਲ ਜੀ, ਜਿਨ੍ਹਾਂ ਦੀ ਰਹਿਨੁਮਾਈ 'ਚ।
Jasmine Kaur ਹੈ, and it was a very big, great experience for me to score such a great mark. This all is just because of the consistency, hard work, and all the love of parents and teachers and school and management. So lots of thankful to all of you who give me such a great opportunity so that I can do my best. So thank you for that.
ਉਪਰਾਲੇ 'ਚ मैं सबसे पहले जो बच्चों का आउटस्टैंडिंग रिजल्ट आया है, उसका सारा क्रेडिट मैं टीचर्स को देना चाहूँगा और सभी को जो है इस बात के लिए हार्दिक शुभकामना कहना चाहूँगा और साथ में जो बच्चे टॉपर्स आए हैं, ਜੋ ਅੱਜ ਅਸੀਂ ਉਹਨਾਂ ਨੂੰ ਸਨਮਾਨ ਕਰ ਰਹੇ ਹਾਂ, ਸਾਡੇ ਲਈ ਵੀ ਫਖਰ ਮਹਿਸੂਸ ਹੁੰਦਾ ਹੈ ਕਿ ਜੇ ਬੱਚੇ ਜੋ ਸਕੋਰਸ ਲੈ ਕੇ आते हैं तो स्कूल का नाम भी रोशन होता है। तो ਅਸੀਂ चाहते हैं कि आगे भी अपने जीवन में इसी तरह से वह चलते रहें और जो उनके लिए बहुत बहुत शुभकामनाएं और एक बार फिर सभी बच्चों को बहुत बहुत बधाई। Thank you.
ਸਾਰੇ ਟੀਚਰਾਂ ਨੂੰ, ਅੱਜ ਦੇ ਜਿਹੜੇ ਚੀਫ ਗੈਸਟ ਨੇ ਸ੍ਰੀ ਮੋਹਨ ਲਾਲ ਜੀ, ਮੇਰਾ ਮਨ ਸੀ ਵੀ ਕਿਸੇ ਐਜੂਕੇਸ਼ਨਲਿਸਟ ਤੋਂ ਬੱਚਿਆਂ ਦਾ ਸਨਮਾਨ ਕਰਵਾਈਏ। ਮੇਰੇ ਵਾਸਤੇ ਬੜਾ ਫਖਰ ਮਹਿਸੂਸ ਹੋਇਆ ਵੀ ਮੈਂ ਕਿਸੇ ਐਜੂਕੇਸ਼ਨਲਿਸਟ ਤੋਂ ਬੱਚਿਆਂ ਦਾ ਆਨਰ ਕਰਾ ਰਿਹਾ। ਮੈਂ ਫੇਰ ਆਪਣੀ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦਾ ਬੱਚਿਆਂ ਨੂੰ ਅਤੇ ਉਹਦੇ ਪੇਰੈਂਟ ਨੂੰ। ਮੇਰੀ ਬੇਨਤੀ ਵੀ ਹੈ ਬੱਚਿਆਂ ਨੂੰ ਵੀ ਖੂਬ ਪੜ੍ਹਾਓ, ਬੱਚਿਆਂ ਤੋਂ ਮਿਹਨਤ ਕਰੋ। ਪੜ੍ਹਾਈ ਦਾ ਜ਼ਮਾਨਾ ਆ ਗਿਆ, ਪੜ੍ਹਾਈ ਤੋਂ ਬਗੈਰ ਕੁਛ ਨਹੀਂ। ਫੇਰ ਮੈਂ ਇੱਕ ਵਾਰੀ ਸਾਰਿਆਂ ਨੂੰ ਲੱਖ ਲੱਖ
ਬੱਚੇ ਆਏ ਨੇ, ਜਿਨ੍ਹਾਂ ਨੂੰ ਅੱਜ ਮਾਨ ਸਨਮਾਨ ਮਿਲਿਆ, ਉਹਨਾਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪੇਰੈਂਟਸ, ਟੀਚਿੰਗ ਸਟਾਫ ਨੂੰ ਬਹੁਤ ਬਹੁਤ ਮੁਬਾਰਕ।